ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਬੀਜੇਪੀ ਦੀ ਸੀਨੀਅਰ ਲੀਡਰ Nimisha Mehta ਜੀ ਪਹੁੰਚੇ, ਗੱਲਬਾਤ ਕਰਦੇ ਹਾਂ। ਮੈਡਮ, ਕਿਸ ਤਰ੍ਹਾਂ ਦੇਖਦੇ ਹੋ, ਅੱਜ ਬੜਾ ਭਾਗਾਂ ਵਾਲਾ ਦਿਨ ਹੈ, ਖਾਸ ਕਰਕੇ ਤੁਹਾਡੇ ਹੀ ਨਵਾਂ ਸ਼ਹਿਰ ਦੇ ਇਲਾਕੇ ਜਿਹੜਾ ਕਸ- ਅ, ਰਕਾਮ ਪਿੰਡ ਦੇ ਵਿੱਚ, ਕਿਸ ਤਰ੍ਹਾਂ ਦੇਖਦੇ ਹੋ? ਬੜਾ ਭਗਵਾਨ ਪਰਸ਼ੂਰਾਮ ਦਾ ਜਨਮ ਸਥਲੀ ਮੰਨਿਆ ਜਾਂਦਾ ਹੈ। ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਇਹ ਧਾਮ ਬਣਦਾ ਜਾ ਰਿਹਾ ਹੁਣ।
ਦੇਖੋ ਜੀ, ਬੜੀ ਪੁਰਾਣੀ ਮੰਗ ਰਹੀ ਹੈ ਔਰ ਉਸ ਮੰਗ ਨੂੰ ਅੱਜ ਜਿਹੜਾ ਬੜੀ ਵੱਡੀ ਦੇਣ ਜਿਹੜਾ ਮੈਂ ਸਮਝਦੀ ਹਾਂ punjab ਨੂੰ ਔਰ ਸਮਾਜ ਨੂੰ ਜੇ ਦੇਣ ਜਾ ਰਹੀ ਹੈ ਤਾਂ ਕੇਂਦਰ ਦੀ ਪ- ਅ, ਭਾਰਤ ਸਰਕਾਰ, ਬੀਜੇਪੀ, ਮੋਦੀ ਸਰਕਾਰ ਦੇਣ ਜਾ ਰਹੀ ਹੈ। ਅੱਜ ਉਸ ਮੋਦੀ ਸਰਕਾਰ ਦੇ ਮੰਤਰੀ ਸਾਹਿਬ ਸ਼੍ਰੀ ਗਜੇਂਦਰ ਸਿੰਘ ਸ਼ੇਖਾਵਤ ਜੀ, ਉਹ ਇੱਥੇ ਆਪ ਪਹੁੰਚ ਰਹੇ ਨੇ ਔਰ ਇਹਨੂੰ ਸਪੈਸ਼ਲ ਜਿਹੜਾ ਪ੍ਰਸਾਦ ਸਕੀਮ ਜਿਹੜੀ ਹੈਗੀ ਹੈ, ਉਹਦੇ ਵਿੱਚ ਇਹਨੂੰ ਇਨਕਲੂਡ ਕਰਨ ਲੱਗੇ ਹੈ। ਬੜੀਆਂ ਸਰਕਾਰਾਂ ਆਈਆਂ, ਬੜੀਆਂ ਗਈਆਂ, ਬੜਿਆਂ ਨੇ ਲਾਰੇਬਾਜ਼ੀਆਂ ਕੀਤੀਆਂ, ਪਰ ਅੱਜ ਜਿਹੜਾ ਇਸ ਨੂੰ ਅਸਲ ਤੌਰ ਦੇ ਉੱਤੇ ਜੇਕਰ ਸੀਰੀਅਸਲੀ ਕਿਸੇ ਨੇ ਕੰਸੀਡਰ ਕੀਤਾ ਤਾਂ ਮੋਦੀ ਗਵਰਨਮੈਂਟ ਨੇ ਕੰਸੀਡਰ ਕੀਤਾ ਔਰ ਸਾਨੂੰ ਬੜੀ ਆਸ ਹੈ ਔਰ ਸਾਨੂੰ ਵਿਸ਼ਵਾਸ ਹੈ ਆਪਣੀ ਸਰਕਾਰ ਦੇ ਉੱਤੇ ਕਿ ਇਹਨੂੰ ਬਹੁਤ ਵਧੀਆ ਤਰੀਕੇ ਨਾਲ ਡਿਵੈਲਪ ਕੀਤਾ ਜਾਏਗਾ ਔਰ ਮੰਤਰੀ ਸਾਹਿਬ ਸਾਡੇ ਹੋਰ ਵੀ ਜਿਹੜੇ ਸਥਾਨ ਹੈਗੇ ਆ punjab ਦੇ ਵਿੱਚ, ਉਹਨਾਂ ਨੂੰ ਵੀ ਵੱਡੀਆਂ ਦੇਣਾਂ ਦੇਣਗੇ ਔਰ punjab ਦੀ ਜਨਤਾ ਨੂੰ ਚਾਹੀਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਵੀ ਡਬਲ ਇੰਜਨ ਦੀ ਸਰਕਾਰ ਬਣਾਵੇ।
ਜਿਹੜਾ ਪਹਿਲਾ ਸ਼੍ਰੀ ਕਰਤਾਰਪੁਰ ਕੋਰੀਡੋਰ, ਫਿਰ ਸ਼੍ਰੀ ਰਾਮ ਅ, ਜਨਮ ਸਥਲੀ ਦਾ, ਉਸ ਤੋਂ ਬਾਅਦ ਦੇ ਲੱਗ ਰਿਹਾ ਵੀ ਹੁਣ ਇਹ ਜਿਹੜਾ ਨਵਾਂ ਸ਼ਹਿਰ ਦੇ ਵਿੱਚ ਇਸ ਪਿੰਡ ਦਾ ਵੀ ਨਾਮ ਹੁਣ ਅ, ਸੁਨਹਿਰੀ ਅੱਖਰਾਂ ਵਿੱਚ ਲਿਖਿਆ ਜਾਏਗਾ ਅੱਜ ਤੋਂ ਇਸ ਸਾਲ।
ਬਿਲਕੁਲ ਜੀ, ਇਹ ਜਿਹੜਾ ਨਵੇਂ ਸ਼ਹਿਰ ਦਾ ਪਿੰਡ ਹੈਗਾ ਰਕਾਸਨ, ਇਹ ਸੌ ਫੀਸਦੀ ਪਹਿਲੇ ਹੀ ਨਾਮ ਇਹਦਾ ਜਿਹੜਾ ਸੁਨਹਿਰੀ ਅਕਸ਼ਰਾਂ 'ਚ ਲਿਖਿਆ ਜਾਂਦਾ, ਕਿਉਂਕਿ ਭਗਵਾਨ ਸ਼੍ਰੀ ਪਰਸ਼ੂਰਾਮ ਜੀ ਦੀ ਜਨਮ ਸਥਲੀ ਹੈਗੀ ਹੈ ਇਹ ਪਿੰਡ ਔਰ ਇਤਿਹਾਸਿਕ ਪਿੰਡ ਹੈ। ਬੜੇ ਲੋਕਾਂ ਦੀ ਭਾਵਨਾ ਜੁੜੀ ਹੋਈ ਹੈ, ਜਿਹੜੇ ਆਪ ਅ, ਵਿਸ਼ਨੂੰ ਭਗਵਾਨ ਜੀ ਦਾ ਰੂਪ ਹੋਏ ਹੈ। ਅ, ਲੋਕਾਂ ਦੀ ਆਸਥਾ ਹੈ, ਸਮਾਜ ਦੀ ਆਸਥਾ ਜੁੜੀ ਹੋਈ ਹੈ ਔਰ ਇਸ ਗੱਲ ਨੂੰ ਜਿਹੜਾ ਮੋਦੀ ਸਰਕਾਰ ਅਮਲੀ ਜਾਮਾ ਪਵਾਉਣ ਲੱਗੀ ਹੈ। ਮੈਂ ਨਾਲ ਇਹ ਵੀ ਗੱਲ ਕਰਾਂਗੀ ਕਿ ਜੇ ਸਾਢੇ ਪੰਜ ਸੌ ਸਾਲਾਂ ਮਨਾਇਆ ਤਾਂ ਉਹ ਵੀ ਮੋਦੀ ਸਾਹਿਬ ਨੇ ਮਨਾਇਆ, ਮ- ਮੋਦੀ ਸਰਕਾਰ ਨੇ ਮਨਾਇਆ। ਅ, ਭਾਰਤ ਦੇ ਵਿੱਚ ਚਾਰ ਸੌ ਸਾਲਾਂ ਮਨਾਇਆ, ਲਾਲ ਕਿਲੇ ਦੇ ਵਿੱਚ ਜਾ ਕੇ ਅ, ਜਿੱਥੇ ਅ, ਗੁਰੂਆਂ ਨੂੰ ਪੀੜਿਤ ਕੀਤਾ ਗਿਆ ਸੀਗਾ, ਅ, ਇੰਨਾ ਕਸ਼ਟ ਦਿੱਤਾ ਗਿਆ ਸੀ, ਉੱਥੇ ਜਾ ਕੇ ਵੀ ਜੇ ਚਾਰ ਸੌ ਸਾਲਾਂ ਮਨਾਇਆ ਤਾਂ ਮੋਦੀ ਸਰਕਾਰ ਨੇ ਮਨਾਇਆ। ਔਰ ਅ, ਮੈਂ ਦੱਸਣਾ ਚਾਹੁੰਦੀ ਹਾਂ, ਗੁਰੂ ਰਵਿਦਾਸ ਮਹਾਰਾਜ ਜੀ ਦਾ ਜਿਹੜਾ ਜਨਮ ਸਥਾਨ ਹੈ, ਜੇ ਉੱਥੇ ਜਾ ਕੇ ਵੀ ਜਿਹੜਾ ਫੰਡਸ ਦਿੱਤੇ ਹੈ ਔਰ ਉੱਥੇ ਵੀ ਅ, ਯਾਦਗਾਰ ਬਣਵਾਉਣੀ ਸ਼ੁਰੂ ਕੀਤੀ ਹੈ ਤਾਂ ਭਾਜਪਾ ਦੀ ਮੋਦੀ ਸਰਕਾਰ ਨੇ ਸ਼ੁਰੂ ਕੀਤੀ ਹੈ। ਔਰ ਮੈਂ ਇੱਕ ਨਹੀਂ, ਪਤਾ ਨਹੀਂ ਕਿੰਨੀਆਂ ਕੁ ਗੱਲਾਂ ਦੱਸ ਸਕਦੀ ਹਾਂ। ਔਰ ਅੱਜ ਸਮਾਜ ਵਾਸਤੇ, punjab ਵਾਸਤੇ ਬੜੇ ਮਾਣ ਵਾਲੀ ਗੱਲ ਹੈ ਕਿ ਚੌਵੀ ਦੇ ਵਿੱਚ ਸਰਕਾਰ ਬਣਨ ਤੋਂ ਬਾਅਦ ਅੱਜ ਇੱਥੇ ਬੜੇ ਵੱਡੇ ਪੱਧਰ ਤੇ ਕੰਮ ਹੋਣ ਜਾ ਰਿਹਾ ਹੈ ਔਰ ਅਸੀਂ ਚਾਹੁੰਦੇ ਹਾਂ ਕਿ ਸਾਡੇ ਹਲਕੇ ਦੇ ਵਿੱਚ ਵੀ ਜਿਹੜਾ ਅ, ਅਸੀਂ ਉਹਨਾਂ ਨੂੰ ਲੈ ਕੇ ਜਾਵਾਂਗੇ, ਕਿਉਂਕਿ ਸਾਡੇ ਉੱਤੇ ਅ, ਸ਼੍ਰੀ ਸ਼ਹੀਦ ਆਜ਼ਮ ਅ, ਸਰਦਾਰ ਭਗਤ ਸਿੰਘ ਜੀ ਦਾ ਜਿਹੜਾ ਸਥਾਨ ਹੈ, ਨਾਨਕਿਆਂ ਦਾ ਪਿੰਡ ਹੈ। ਔਰ ਇਸ ਦੇ ਨਾਲ ਮੈਂ ਇਹ ਕਹਿਣਾ ਚਾਹੁੰਦੀ ਹਾਂ, ਬਹੁਤ ਇਤਿਹਾਸਿਕ ਸਥਾਨ ਜਿੱਥੇ ਚਾਰ ਸਾਲ ਤੋਂ ਜ਼ਿਆਦਾ ਤਪੱਸਿਆ ਕੀਤੀ ਗੁਰੂ ਰਵਿਦਾਸ ਮਹਾਰਾਜ ਜੀ ਨੇ, ਸ਼੍ਰੀ ਖੁਰਾਲਗੜ੍ਹ ਸਾਹਿਬ ਵੀ ਸਾਡੇ ਉੱਥੇ ਮੌਜੂਦ ਹੈ।
ਤੁਸੀਂ ਕਾਫੀ ਆਵਾਜ਼ ਚੱਕੀ ਸੀ ਜਿਮਨੀ ਚੋਣ ਦੇ ਜਲੰਧਰ ਵਿੱਚ ਕਾਫੀ ਬਾਤ ਚੁੱਕੀ
ਸਾਡੇ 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 ਇਲਾਕੇ ਦੇ ਵਿੱਚ ਮੌਜੂਦ ਹੈ ਤੇ ਅਸੀਂ ਇਹ ਚਾਹਾਂਗੇ ਕਿ ਭਾਰਤ ਦੀ ਸਰਕਾਰ ਜਿਹੜੀ ਉੱਥੇ ਵਾਸਤੇ ਵੀ ਮੈਂ ਰਿਕੁਐਸਟ ਕਰਾਂਗੀ ਆਪਣੇ ਮੰਤਰੀ ਸਾਹਿਬ ਨੂੰ, ਬੜਾ ਮਾਣ ਹੈ ਸਾਨੂੰ ਆਪਣੀ ਸਰਕਾਰ ਦੇ ਉੱਤੇ ਕਿ ਉੱਥੇ ਵਾਸਤੇ ਵੀ ਜਿਹੜਾ ਕਿਰਪਾ ਕਰਨ ਤੇ ਫੰਡਸ ਐਲੋਕੇਟ ਕਰਨ ਤਾਂ ਕਿ ਦੁਨੀਆ ਦੇ ਵਿੱਚ ਜਿਹੜਾ ਇਸ ਚੀਜ਼ ਦਾ ਇੱਕ ਵੱਡਾ ਨਾਮ ਹੋਰ ਜਿਹੜਾ ਲੋਕਾਂ ਦੇ ਵਿੱਚ ਜਾ ਸਕੇ, ਪਰਯਟਨ ਦਾ ਕੇਂਦਰ ਉਹ ਬਣ ਸਕਣ। ਅਸੀਂ ਇਹ ਚਾਹਾਂਗੇ ਔਰ ਉਹਨੂੰ ਡਿਵੈਲਪ ਕਰਾਵਾਂਗੇ ਉਸ ਤਰੀਕੇ ਦੇ ਨਾਲ।
ਬੜਾ ਇੱਕ ਅਹਿਮ ਸਵਾਲ ਵੀ ਹੈ, ਮੈਂਬਰ ਪਾਰਲੀਮੈਂਟ ਕੰਗਨਾ ਰਣੌਤ ਦੀ ਫਿਲਮ ਆ ਰਹੀ ਹੈ ਐਮਰਜੈਂਸੀ ਵਿੱਚ। ਸ਼੍ਰੀ ਅਕਾਲ ਤਖਤ ਦੇ ਰਘਬੀਰ ਸਿੰਘ ਜੀ ਨੇ, ਜਥੇਦਾਰ ਰਘਬੀਰ ਸਿੰਘ ਨੇ ਇੱਕ ਸਵਾਲ ਪੈਦਾ ਕੀਤਾ ਵੀ ਜਿਹੜੇ ਜਿਹੜੇ ਸਿੱਖਾਂ ਦੇ ਜਿਹੜਾ ਭਿੰਡਰਾਂਵਾਲਾ ਨੂੰ ਗਲਤ ਤਰੀਕੇ ਨਾਲ ਉੱਥੇ ਤੋੜ ਮਰੋੜ ਕੀਤਾ ਗਿਆ, ਜਿਹੜੀ ਸਿੱਖ ਇਤਿਹਾਸ ਦੇ ਵਿੱਚ ਗਲਤ ਹੈ ਔਰ ਇਸ ਨੂੰ ਪੂਰੀ ਸਿੱਖ ਕੌਮ ਨਿੰਦਾ ਕਰਦੀ, ਕਿਸੇ ਦੇ ਵੀ ਫਿਲਮ ਬੈਨ ਹੋ ਸਕਦੀ ਜਾਂ ਇਹਨੂੰ ਘੱਟ ਛਾਂਟ ਛਾਂਟ ਹੋਵੇ, ਕਿਉਂਕਿ ਕੰਗਨਾ ਰਣੌਤ ਦਾ ਹਮੇਸ਼ਾ ਹੀ ਵਿਰੋਧ ਕੀਤਾ ਜਾਂਦਾ ਹੈ ਹਵਾਲੇ।
ਦੇਖੋ, ਮੈਂ ਇੱਥੇ ਇਹ ਗੱਲ ਕਹਿਣਾ ਚਾਹੂੰਗੀ ਕਿ ਫਿਲਮ ਪਹਿਲੇ ਪ੍ਰੀਵਿਊ ਜ਼ਰੂਰ ਕਰ ਲੈਣੀ ਚਾਹੀਦੀ ਆ, ਔਰ ਜੇਕਰ ਕਿਸੇ ਨੂੰ ਇੱਥੇ ਇਤਰਾਜ਼ ਆ ਤਾਂ ਪ੍ਰੀਵਿਊ ਕਰਾ ਦੇਣੀ ਚਾਹੀਦੀ ਹੈ। ਠੀਕ, ਸੈਂਸਰ ਬੋਰਡ ਨੇ ਅਗਰ ਪਾਸ ਕੀਤੀ ਹੈ ਤਾਂ ਮੈਨੂੰ ਲੱਗਦਾ ਅਗਰ ਫਿਰ ਵੀ ਇਤਰਾਜ਼ਜਨਕ ਕੋਈ ਗੱਲ ਲੱਗਦੀ ਹੈ ਕਿਸੇ ਸਮਾਜ ਨੂੰ ਤਾਂ ਉਹਦਾ ਪ੍ਰੀਵਿਊ ਉਹਨਾਂ ਨੂੰ ਕਰਾ ਦੇਣਾ ਚਾਹੀਦਾ। ਪਰ ਜਿਨ੍ਹਾਂ ਲੋਕਾਂ ਨੇ ਹਲੇ ਤੱਕ ਉਹ ਫਿਲਮ ਕਿਉਂਕਿ ਰਿਲੀਜ਼ ਨਹੀਂ ਹੋਈ, ਦੇਖੀ ਨਹੀਂ, ਬਿਨਾਂ ਦੇਖੇ ਉੱਦਾਂ ਹੀ ਅਟਕਲ ਪੱਚੂ ਲਾ ਕੇ, ਉਹ ਵੀ ਕੋਈ ਬਹੁਤੀ ਜੱਚਦੀ ਨਹੀਂ ਗੱਲ। ਮੈਨੂੰ ਲੱਗਦਾ ਪ੍ਰੀਵਿਊ ਹੋ ਜਾਣਾ ਚਾਹੀਦਾ ਤਾਂ ਕਿ ਉਹਨਾਂ ਦਾ ਵੀ ਕੋਈ ਇਹੋ ਜਿਹਾ ਵਿਸ਼ਾ ਨਾ ਰਵੇ, ਕਿਸੇ ਸਮਾਜ ਦੀ ਭਾਵਨਾ ਜਿਹੜੀ ਆਹਤ ਨਹੀਂ ਹੋਣੀ ਚਾਹੀਦੀ।
ਸੋ ਇਹ ਸਨ ਬੀਜੇਪੀ ਦੀ ਸੀਨੀਅਰ ਲੀਡਰ Nimisha Mehta ਜੀ। ਵਿਸ਼ੇਸ਼ ਤੌਰ ਤੇ ਅੱਜ ਨਵਾਂ ਸ਼ਹਿਰ ਦੇ ਪਿੰਡ ਰਕਾਸਨ ਵਿੱਚ ਵਿਸ਼ੇਸ਼ ਤੌਰ ਤੇ ਨਤਮਸਤਕ ਹੋਣਾ। ਇਹਦੇ ਨਾਲ ਦੱਸਦੀ ਕਿ ਅੱਜ ਕੇਂਦਰੀ ਮੰਤਰੀ ਗਜਿੰਦਰ ਸਿੰਘ ਸ਼ੇਖਾਵਤ ਅੱਜ ਪਿੰਡ ਰਕਾਸਨ ਦੇ ਵਿੱਚ ਅੱਜ ਇਸ ਮੰਦਿਰ ਦੇ ਵਿੱਚ ਨਤਮਸਤਕ ਹੋਣ ਵਾਸਤੇ ਆਇਆ। ਤਾਂ ਤੁਹਾਨੂੰ ਦੱਸਦੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਨਵਾਂ ਸ਼ਹਿਰ ਦੇ ਪਿੰਡ ਰਕਾਸਨ ਨੂੰ ਇੱਕ ਹਿੰਦੂ ਧਾਮ ਦੇ ਰੂਪ ਨਾਲ ਵੀ ਦੇਖਿਆ ਜਾ ਸਕਦਾ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera ਟੀਵੀ, ਲੁਧਿਆਣਾ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।